ਅਸਲੇ ਛਮਲਿਆ ਕੁਲਦੀਪ ਸਿੰਘ ਤਾਲੀਵਾਲ ਹਲਕਾ ਵਿਧਾਇਕ ਅਜਨਾਲਾ ਅਸੀਂ ਇਸ ਵੇਲੇ ਵਿਧਾਨ ਸਭਾ ਹਲਕਾ ਅਜਨਾਲਾ ਦੇ ਪਿੰਡ ਕੋਟ ਰਜਾਦਾ ਦੇ ਬਿਲਕੁਲ 라ਵੀ ਦਰਿਆ ਦੇ ਕੰਡੇ ਤੇ ਖੜੇ ਆਂ ਔਰ ਜਿੱਥੋਂ ਤੁਸੀਬਨ ਟੁੱਟਾ ਸੀਗਾ ਉੱਥੇ ਖੜੇ ਆਂ ਇਹ ਜਿਹੜੀ ਜ਼ਮੀਨ ਆ ਇਹ ਕੋਟ ਰਜਾਦਾ ਦੇ ਸਰਪੰਚ ਸਾਹਿਬ ਸਰਦਾਰ ਅੰਕਾਸ਼ ਸਿੰਘ ਜੀ ਇਹਨਾਂ ਦੀ ਜ਼ਮੀਨ ਆ ਜਿੱਥੇ ਅਵੇਤ ਜਿਹੜੀ ਪੈ ਗਈ ਆ ਭਾਲ ਜਿਹੜੀ ਪੈ ਗਈ ਆ ਸੋ ਅਸੀਂ ਸਰਕਾਰ ਵੱਲੋਂ ਐਸਡੀਐਮ ਸਾਹਿਬ ਨਾਲ ਆਏ ਨੇ ਅਸੀਂ ਬਲਤ ਜਿਹੜਾ ਮੁੱਖ ਮੰਤਰੀ ਜੀ ਦੇ ਹੁਕਮਾਂ ਅਨੁਸਾਰ ਸਰਕਾਰ ਵੱਲੋਂ ਜਿਹੜਾ ਕਿਸਾਨਾਂ ਦੀ ਮਦਦ ਕਰ ਰਹੇ ਹਾਂ ਕਿ ਤੁਹਾਨੂੰ ਖੇਤ ਖਾਲੀ ਕਰਨ ਵਾਸਤੇ ਜਿਹੜੀ ਮਦਦ ਚਾਹੀਦੀ ਹੈ ਉਹ ਅਸੀਂ ਟਰੈਕਟਰ ਟਰਾਲੀਆਂ ਜੀਸੀਬੀ ਮਸ਼ੀਨਾਂ ਵਗੈਰਾ ਤੁਹਾਨੂੰ ਅਸੀਂ ਦੇਵਾਂਗੇ ਤੁਸੀਂ ਆਪਣੀ ਰੇਤ ਵੀ ਕੱਢ ਲਓ ਮਿੱਟੀ ਵੀ ਕੱਢ ਲਓ ਜਿਹੜੀ ਪਾ ਲਿਆ ਇਹਨੂੰ ਵੀ ਕੱਢ ਕੇ ਇਹਨਾਂ ਨੇ ਤੇ ਮੈਨੂੰ ਕਿਹਾ ਕਿ ਜਿਹੜੀ ਪਾ ਲਿਆ ਜਿੰਨੀ ਵੀ ਆ ਮੈਂ ਕੱਢ ਕੇ ਸੇ ਬੰਦ ਦੇ ਵਿੱਚ ਪਾ ਦੇਣੀ ਆ ਸੋ ਇਹ ਰੇਤ ਜਿਹੜੀ ਆ ਅਸੀਂ ਇਹਨਾਂ ਨੂੰ ਕਢਾ ਕੇ ਇੱਕ ਪਾਸੇ ਕਰਾ ਦੇਣਾ ਇਹ ਵੇਚਣਗੇ ਇਹ ਰੱਖਣਗੇ ਇਹਨਾਂ ਨੇ ਰੱਖੜੀਆਂ ਰੱਖ ਲੈਣ ਵੇਚਣੀਆਂ ਵੇਚ ਲੈਣ ਕੀ ਭਾਅ ਵੇਚਣੀਆਂ ਕੀ ਨਹੀਂ ਵੇਚਣੀ ਇਹ ਅੰਕਾਸ਼ ਸਿੰਘ ਹੋਰਾਂ ਦੇ ਹੱਥ ਆ ਕਿਉਂਕਿ ਇਹਨਾਂ ਦੀ ਪਹਿਲੀ ਆ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੀ ਅਸੀਂ ਅਪੀਲ ਕੀਤੀ ਸੀਗੀ ਕਿ ਜਿਸ ਦਾ ਖੇਤ ਉਸ ਦੀ ਰੇਤ ਉਹ ਪਾਲਿਸੀ ਉਹਨਾਂ ਨੇ ਲਾਗੂ ਕੀਤੀ ਆ ਇਸ ਕਰਕੇ ਜਿਹੜੇ ਕਿਸਾਨਾਂ ਦੀ ਇਹ ਬੱਲਾ ਪਾਲੀਆਂ ਦੇ ਵਿੱਚ ਰੇਤ ਆਈ ਹੈ ਉਹ ਆਪਣੀ ਰੇਤ ਜਿਹੜੀ ਚੁੱਕਣਗੇ ਵੇਚਣਗੇ ਆਦਮਨ ਉਹਨਾਂ ਨੂੰ ਜੇ ਕੋਈ ਮੁਨਾਫਾ ਹੋ ਜੂਗਾ ਤਾਂ ਵਿਚਾਰਿਆਂ ਦਾ ਜਿਹੜਾ ਝੋਨੇ ਦਾ ਨੁਕਸਾਨ ਹੋਇਆ ਉਹਦੀ ਕੁਝ ਹੱਦ ਤੱਕ ਜਿਹੜੀ ਪੂਰਤੀ ਹੋ ਜੂਗੀ ਮੈਂ ਇੱਕ ਵਾਰਾਂ ਲੋਕਾਂ ਨੂੰ ਫੇਰ ਕਹਿਣਾ ਚਾਹੁੰਦਾ ਕਿ ਕੋਈ ਤਮਾਸ਼ੀਨ ਲੋਕ ਜਿਹੜੇ ਆ ਜਿਨ੍ਹਾਂ ਦਾ ਕੋਈ ਕੰਮ ਨਹੀਂ ਨਾਉਨ ਸੀਰੀ ਸਲੋਕ ਦੇ ਉਹਨਾਂ ਨੇ ਕੱਲ ਇੱਕ ਵੀਡੀਓ ਪਾਤੀ ਜੀ ਕਿ ਕੋਨੇਵਾਲ ਮਾਈਨਿੰਗ ਹੋ ਰਹੀ ਹੈ ਸਰ ਕੋਨੇਵਾਲ ਦੇ ਵਿੱਚ ਮਾਪੁੱਤ ਸਾਡੇ ਬੱਬਾ ਸਤਜਾਮ ਸਿੰਘ ਜੀ ਗੁਦਕੇ ਬਾਗ ਵਾਲੇ ਸੰਤ ਜਗਤਾ ਸਿੰਘ ਜੀ ਪਰ ਤਾਂ ਤਰਨ ਵਾਲੇ ਬਹੁਤ ਵੱਡੀ ਲੈਵਲ ਤੇ ਦੋ ਬਹੁਤ ਵੱਡੇ ਜਿਹੜੇ ਪਏ ਆ ਮਤਲਬ ਜਿੱਥੋਂ ਪਾੜ ਪਿਆ ਉਹਨਾਂ ਨੂੰ ਉਹ ਬੰਨ ਦੇ ਉੱਥੇ ਬਹੁਤ ਸਾਰੇ ਟਿੱਪ ਪਰ ਬਚਾਦੇ ਮਿੱਟੀ ਲਿਆਦੇ ਲੋਕ ਟਰਾਲੀਆਂ ਦੇ ਮਿੱਟੀ ਲਿਆਦੇ ਆ ਉੱਥੇ ਵੀ ਇਹੀ ਸ਼ੁਰੂ ਕਰਾਈ ਸੀ ਔਰ ਉੱਥੇ ਵੀ ਜੇ ਕਿ ਕਿਸਾਨ ਨੇ ਰੇਤ ਵਿੱਚ ਹੀ ਤੋ ਕਾਦੀ ਮਾਈਨਿੰਗ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਇਹ ਜਿਹੇ ਲੋਕਾਂ ਨੂੰ ਪਤਾ ਨਹੀਂ ਕਿੱਦਾਂ ਦੇ ਲੋਕ ਨੇ ਇਹ ਜਿਹੜੇ ਇਦਾਂ ਦੇ ਕੱਲ ਨੂੰ ਅੰਕਾਲ ਵਿੱਚ ਜਾਊ ਤੇ ਕਹਿਣਗੇ ਇੱਥੇ ਮਾਈਨਿੰਗ ਹੁੰਦੀ ਆ ਇਸ ਕਰਕੇ ਸ਼ਰਮ ਆਉਣੀ ਚਾਹੀਦੀ ਹੈ ਜਦ ਵੀਡੀਓ ਆਡੀਓ ਪਾਉਣ ਤੋਂ ਪਹਿਲਾਂ ਪਹਿਲਾਂ ਵੇਖ ਲਿਆ ਕਰੋ ਵੀ ਕੀ ਹੋ ਰਿਹਾ ਕਿੱਥੇ ਵਾਹ ਚਾਰ ਸਵੇਰ ਤੋਂ ਲੋਕ ਮਰਨ ਦੇ ਵਿਚਾਰੇ ਡੁੱਬੇ ਆ ਕਿਹੜਾ ਪਾਗਲਾ ਜਿਹੜਾ ਇਹੋ ਜਿਹੇ ਚ ਟਾਈਮ 'ਚ ਮਾਈਨਿੰਗ ਕਰੂਗਾ ਇਹ ਮਾਈਨਿੰਗ ਨਹੀਂ ਹੋਦੀ ਕਿਸਾਨ ਆਪਣੇ ਖੇਤਾਂ 'ਚੋਂ ਰੇਤ ਕੱਢੂਗਾ ਚਾਹੇ ਰੇਤ ਉਹਨੇ ਰਖੜੀਆਂ ਚਾਹੇ ਰੇਤ ਅੰਬਸਰ ਵਿੱਚ ਨਹੀਂ ਆਜਨਾਲੇ ਵਿੱਚ ਨਹੀਂ ਜਿੱਥੇ ਬੱਦੀ ਖੜਕੇ ਵਿੱਚ ਨਹੀਂ ਉਹਨੂੰ ਪੂਰਾ ਅਧਿਕਾਰ ਦਿੰਦਾ ਸਰਕਾਰ ਨੇ ਸੋ ਇਹ ਵੀ ਅੰਕਾਸ਼ ਸਿੰਘ ਉਹਦੀ ਵੀ ਆਪਣੀ ਰੇਤ ਇਹਨਾਂ ਦੀ ਪਤਾ ਨਹੀਂ 6 ਸੇ 7 ਸੱਤ ਪੱਡੂਗੀ ਆ ਕਿ ਨਹੀਂ ਮਾਲ ਨਹੀਂ ਘਲਾਉਣੀ ਆ ਇਹ ਇਹ ਅੰਕਾਸ਼ ਸਿੰਘ ਉਹਦੀ ਵੇਚਣਗੇ ਕੋਈ ਮਾਈਨਿੰਗ ਨਹੀਂ ਹੈ ਇਹ ਸਰਕਾਰ ਦੀ ਪਾਲਿਸੀ ਦਾ ਹਿੱਸਾ ਹੈ ਕਿ ਜਿਸ ਦਾ ਖੇਤ ਉਸ ਦੀ ਦੇਤ ਕੋਈ ਹੋਰ ਬੰਦਾ ਕਿਸੇ ਦੀ ਕੋਈ ਹਿੰਮਤ ਨਹੀਂ ਹੈ ਕਿ ਇਸ ਏਰੀਆ ਦੇ ਵਿੱਚ ਮਾਈਨਿੰਗ ਕਰ ਦੇਣਾ ਪਹਿਲਾਂ ਹੀ ਨਾ ਹੋਣੀ ਨਾ ਕਦੀ ਬੀਐਸਐਫ ਤੇ ਫੌਜ ਦੇ ਇੱਥੇ ਕਦੀ ਕਿਸ ਨੂੰ ਪਰਮਾਨਗੀ ਦਿੱਤੀ ਆ ਤੇ ਨਾ ਹੋਣੀ ਦਿੰਦੇ ਉਹ ਪਿੱਛੇ ਆਏ ਪੰਜਾ ਸਾਹਾ ਦੇ ਬੀਐਸਐਫ ਦੇ ਜਵਾਨ ਬੈਠੇ ਆ ਪਾ ਤੁਹਾਨੂੰ ਦੱਸਿਆ ਅੱਜ ਦਾ ਏਪੀ ਆਪਾਂ ਮਤਲਬ ਸਰਕਾਰ ਆਦੀ ਐਸਡੀਐਮ ਸਾਹਿਬ ਨੇ ਆਪ ਆ ਕੇ ਕਰਕੇ ਸਾਡੀ ਜਿਹੜੀ ਸ਼ੁਰੂਆਤ ਕਰਾਈ ਹੈ ਸੋ ਮੈਂ ਇੱਕ ਸਾਧਨ ਕਹਿਣਾ ਚਾਹੁੰਦਾ ਕਿ ਤੁਸੀਂ ਅਦੇ ਤੱਕੋ ਜਿੱਥੇ ਤੁਹਾਨੂੰ ਸਾਡੀ ਲੋੜ ਹੈ ਅਸੀਂ ਤੁਹਾਡੀ ਜ਼ਮੀਨ ਖਾਲੀ ਕਰਾ ਕੇ ਦਵਾਂਗੇ ਤੁਹਾਡੀ ਜ਼ਮੀਨ ਕੰਕਲੀ ਤਿਆਰ ਕਰਾ ਕੇ ਦਾਂਗੇ ਜਿੰਨੀ ਮਦਦ ਸਰਕਾਰ ਲੋ ਚਾਹੀਦੀ ਹੋਗੀ ਉਹ ਮਦਦ ਅਸੀਂ ਕਰਾਂਗੇ ਸੋ ਮੈਂ ਇਹ ਅੰਕਾਸ਼ ਸਿੰਘ ਹੁਣੀ ਜਿਹੜੇ ਸਾਡੇ ਸਰਪੰਚ ਨੇ ਕੋਟਰ ਜਦਾ ਦੇ ਸਾਡੇ ਹਲਕੇ ਦੇ ਬੜੇ ਚੰਗੇ ਸਰਪੰਚ ਨੇ ਉਹਨਾਂ ਨੂੰ ਇਹ ਬੇਨਤੀ ਕਰਨਾ ਹੈ ਬਸ ਮੈਂ ਇਹੀ ਕਹਿਣਾ ਚਾਹੁੰਦਾ ਜੀ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ everybody will hear you